ਹੋਲਡਰਸ ਜਿਹੜੇ ਡਿਪੂ ਹੋਲਡਰਸ ਆ, ਰਾ- ਜਿਨ੍ਹਾਂ ਨੂੰ ਰਾਸ਼ਨ ਡਿਪੂ ਅਲਾਟ ਕੀਤੇ ਗਏ ਆ, ਉਹਨਾਂ ਨੂੰ ਆਨਰ ਕਰਨਾ ਸੀਗਾ। ਤਾਂ ਇਹ ਇਹ ਪ੍ਰੋਗਰਾਮ ਅਸੀਂ ਸਾਰਾ ਅੱਜ ਅਸੀਂ ਸਾਡੇ ਫਰੀਦਕੋਟ ਜ਼ਿਲ੍ਹੇ ਦੀ ਆਰ ਸਿਟੀ ਹੈ, Rural Self Employment and Training Institute, ਉਸ ਦੇ ਵਿੱਚ ਕੀਤਾ ਗਿਆ। ਤਾਂ ਉਸ ਦੇ ਵਿੱਚ ਅਸੀਂ ਜਿਹੜੇ ਕੁੱਲ ਮਿਲਾ ਕੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਹਾਲਾਂਕਿ ਰੁਜ਼ਗਾਰ ਤੇ ਕਾਰੋਬਾਰ ਵਾਸਤੇ ਬਹੁਤ ਬੱਚਿਆਂ ਨੂੰ ਇਨੇਬਲ ਕੀਤਾ, ਇਸ ਵਾਸਤੇ ਅਸੀਂ ਵੱਖ-ਵੱਖ ਰੁਜ਼ਗਾਰ ਮੇਲੇ ਵੀ ਲਗਾਏ ਹੈ। ਲੇਕਿਨ ਅੱਜ ਅਸੀਂ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ, ਜਿਵੇਂ ਫਾਰ ਐਗਜ਼ਾਮਪਲ ਪੱਚੀ ਸਾਡੇ ਬੱਚੇ ਸੀ ਜਿਨ੍ਹਾਂ ਨੂੰ ਅਸੀਂ ਪਲੇਸਮੈਂਟ ਦਿੱਤੀ, ਔਰ ਪੱਚੀ ਅਜਿਹੇ ਸੀਗੇ ਕੈਂਡੀਡੇਟ ਜਿਨ੍ਹਾਂ ਨੂੰ ਸੈਲਫ ਇੰਪਲੋਇਮੈਂਟ ਦਿੱਤੀ ਗਈ, ਔਰ ਪੰਜ ਜਿਹੜੇ ਸੀਗੇ ਜਿਹਨੇ ਲੇਡੀਜ਼ ਜਿਨ੍ਹਾਂ ਨੇ ਗਰਲ ਚਾਈਲਡ ਨੂੰ ਜਨਮ ਦਿੱਤਾ ਸੀਗਾ, ਉਹਨਾਂ ਨੂੰ ਆਨਰ ਕੀਤਾ, ਔਰ ਪੈਂਤੀ ਦੇ ਕਰੀਬ ਸਾਡੇ ਜਿਹੜੇ ਰਾਸ਼ਨ ਡਿਪੂ ਹੋਲਡਰ ਸੀਗੇ, ਅਸੀਂ ਉਹਨਾਂ ਨੂੰ ਆਨਰ ਕੀਤਾ। ਸੋ ਉਹ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਾਸਤੇ ਬੜੇ ਫਖਰ ਅਤੇ ਮਾਣ ਦੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਵੀ ਸਾਡੇ ਜ਼ਿਲ੍ਹੇ ਨੂੰ ਟੀਚੇ ਦਿੱਤੇ ਗਏ ਸੀਗੇ, ਉਹ ਅਸੀਂ ਅ, ਟੀਚੇ ਪੂਰੇ ਕਰ ਲਏ ਆ। ਔਰ ਨਾਲ ਹੀ ਨਾਲ ਅਸੀਂ ਫਰਦਰ ਵੀ ਸਾਡਾ ਜਿਹੜਾ ਹੈ ਨੈਕਸਟ ਈਅਰ ਦੇ ਟੀਚੇ ਵੀ ਫਿਕਸ ਹੋ ਗਏ ਆ, ਔਰ ਅਸੀਂ ਇਸੇ ਮੁਹਿੰਮ ਨੂੰ ਜਾਰੀ ਰੱਖਾਂਗੇ। ਔਰ ਉਮੀਦ ਹੈ ਪੂਰੀ ਕਿ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਪੂਰੀ ਤਰੀਕੇ ਨਾਲ ਕੋਸ਼ਿਸ਼ ਕਰਾਂਗੇ ਕਿ ਕਿਸੇ ਵੀ ਤਰੀਕੇ ਨਾਲ ਬੇਰੁਜ਼ਗਾਰੀ, ਜਿਹੜੀ ਅਨਐਮਪਲੋਇਮੈਂਟ ਹੈ, ਉਸ ਨੂੰ ਖਤਮ ਕੀਤਾ ਜਾਵੇ।